ਤਾਂ ਬੀਤੇ ਦਿਨ ਰਜਿੰਦਰਾ ਹਸਪਤਾਲ ਦੇ ਵਿੱਚ ਚੱਲਦੇ ਅਪਰੇਸ਼ਨ ਦੌਰਾਨ ਲਾਈਟ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਸਿਹਤ ਮੰਤਰੀ ਨੇ ਜਿਹੜੇ ਉਹ ਐਕਸ਼ਨ ਮੋਡ ਦੇ ਵਿੱਚ ਦਿਖਾਈ ਦਿੱਤੇ ਨੇ। ਉਹਨਾਂ ਨੇ ਰਜਿੰਦਰਾ ਹਸਪਤਾਲ ਦਾ ਦੌਰਾ ਕੀਤਾ ਹੈ, ਜਿੱਥੇ ਉਹਨਾਂ ਨੇ 66 ਕੇਵੀ ਸਬ ਸਟੇਸ਼ਨ ਦਾ ਜਾਇਜ਼ਾ ਲਿਆ ਹੈ ਅਤੇ ਨਾਲ ਹੀ ਉਸ ਮਹਿਲਾ ਬਜ਼ੁਰਗ ਮਰੀਜ਼ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਸ ਦਾ ਕੱਲ ਆਪਰੇਸ਼ਨ ਹੋਇਆ ਸੀ। ਰਾਹਤ ਦੀ ਗੱਲ ਇਹ ਹੈ ਕਿ ਇਸ ਵੱਡੀ ਘਟਨਾ ਤੋਂ ਬਾਅਦ ਵੀ ਕੋਈ ਹਾਨੀ ਆ ਜਿਹੜੀ ਉਹ ਮਰੀਜ਼ ਨੂੰ ਨਹੀਂ ਹੁੰਦੀ, ਆਪਰੇਸ਼ਨ ਆ ਜਿਹੜਾ ਉਹ ਸਫਲਤਾਪੂਰਵਕ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਕੱਲ ਵੀ ਇੱਕ ਬਿਆਨ ਆ ਜਿਹੜਾ ਉਹ ਦਿੱਤਾ ਗਿਆ ਸੀ। ਡਾਕਟਰ ਬਲਬੀਰ ਸਿੰਘ ਨੇ ਕੱਲ ਕਿਹਾ ਸੀ ਕਿ ਹਸਪਤਾਲ ਦੇ ਵਿੱਚ ਅਚਾਨਕ ਲਾਈਟ ਚਲੀ ਜਾਂਦੀ ਹੈ, ਲੇਕਿਨ ਯੂਪੀਐਸ ਅਤੇ ਹੋਰ ਉਪਕਰਨ ਨੇ ਜਿਹੜੇ ਉਹ ਕੰਮ ਕਰ ਰਹੇ ਹੁੰਦੇ ਨੇ। ਕੁਝ ਤਕਨੀਕੀ ਗੱਲਬਾਤ ਕਰਕੇ ਜਿਹੜਾ ਸਿਸਟਮ ਆ ਉਹ ਬੰਦ ਹੋ ਜਾਂਦਾ ਹੈ। ਇਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਵੀ ਆਖੀ ਸੀ ਕਿ ਅਜਿਹੀ ਪੈਨਿਕ ਸਥਿਤੀ ਦੇ ਵਿੱਚ ਡਾਕਟਰ ਨੂੰ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਸੰਪਰਕ ਆ ਜਿਹੜਾ ਉਹ ਕਰਨਾ ਚਾਹੀਦਾ ਸੀ। ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਉਸਨੇ ਅਜਿਹਾ ਕਰਨ ਦੀ ਥਾਂ ਤੇ ਵੀਡੀਓ ਬਣਾਈ। ਜੂਨੀਅਰ ਡਾਕਟਰ ਆ ਜਿਹੜਾ ਉਹ ਅਜਿਹੀ ਸਥਿਤੀ ਦੇ ਵਿੱਚ ਘਬਰਾ ਗਿਆ ਸੀ। ਤਾਂ ਹਾਲਾਂਕਿ ਦੂਜੇ ਪਾਸੇ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰਦੀਆਂ ਨਜ਼ਰ ਆ ਰਹੀਆਂ ਨੇ, ਪੰਜਾਬ ਸਰਕਾਰ ਤੇ ਸਵਾਲ ਚੁੱਕਦੀਆਂ ਨਜ਼ਰ ਆ ਰਹੀਆਂ ਨੇ। ਲੇਕਿਨ ਰਾਹਤ ਦੀ ਗੱਲ ਇਹ ਰਹੀ ਹੈ ਕਿ ਇਸ ਘਟਨਾ ਦੌਰਾਨ ਕੋਈ ਵੀ ਨੁਕਸਾਨ ਆ ਜਿਹੜਾ ਉਹ ਜਾਨੀ ਤੌਰ ਤੇ ਨਹੀਂ ਹੁੰਦਾ। ਮਹਿਲਾ ਬਜ਼ੁਰਗ ਦਾ ਆਪਰੇਸ਼ਨ ਆ ਜਿਹੜਾ ਉਹ ਸਫਲਤਾਪੂਰਵਕ ਹੁੰਦਾ ਏ ਅਤੇ ਮਹਿਲਾ ਦੇ ਨਾਲ ਵੀ ਗੱਲਬਾਤ ਆ ਜਿਹੜੀ ਉਹ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਕੀਤੀ ਜਾਂਦੀ ਹੈ ਅਤੇ ਮਹਿਲਾ ਵੱਲੋਂ ਦੱਸਿਆ ਜਾਂਦਾ ਕਿ ਉਹ ਬਿਲਕੁਲ ਠੀਕ ਠਾਕ ਹੈ ਅਤੇ ਨਾਲ ਹੀ ਹਸਪਤਾਲ ਦੇ ਪ੍ਰਬੰਧਾਂ ਨੂੰ ਲੈ ਕੇ ਵੀ ਜਾਇਜ਼ਾ ਹੈ ਜਿਹੜਾ ਉਹ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਲਿਆ ਜਾਂਦਾ ਹੈ, ਕਿਉਂਕਿ ਉਹ ਪਟਿਆਲਾ ਜ਼ਿਲ੍ਹੇ ਦੇ ਨਾਲ ਹੀ ਸੰਬੰਧ ਰੱਖਦੇ ਹਨ ਅਤੇ ਪਟਿਆਲਾ ਜ਼ਿਲ੍ਹੇ ਦੇ ਵੱਡੇ ਹਸਪਤਾਲ ਦੇ ਵਿੱਚ ਇਹ ਪੂਰੀ ਘਟਨਾ ਹੈ ਜਿਹੜੀ ਉਹ ਵਾਪਰੀ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਉੱਤੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਸੀ। ਤਾਂ ਕੱਲ ਸਿਹਤ ਮੰਤਰੀ ਦੇ ਵੱਲੋਂ ਇੱਕ ਬਿਆਨ ਆ ਜਿਹੜਾ ਉਹ ਇਸ ਪੂਰੇ ਮਸਲੇ ਨੂੰ ਲੈ ਕੇ ਦਿੱਤਾ ਗਿਆ ਸੀ। ਤਾਂ ਉਸ ਵੇਲੇ ਕੀ ਕੁਝ ਕਿਹਾ ਸੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ, ਆਓ ਦੇਖਦੇ ਹਾਂ।
ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ, ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ, ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ ਹੈ, ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ, ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ, ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਡਿਸਪਲਿਨ ਵਾਲੀ ਗੱਲ ਨਹੀਂ ਹੈ। ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ। ਤਿੰਨ ਜਿਹੜੀਆਂ ਹੈਗੀਆਂ ਹੌਟਲਾਈਨਾਂ ਰਜਿੰਦਰਾ ਹਸਪਤਾਲ ਵਾਸਤੇ, ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਸੀ, ਅਸੀਂ ਦੋ ਹੌਟਲਾਈਨਾਂ ਇਮੀਡੀਏਟਲੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਪੈਸੇ ਜਿੰਨੇ ਮਰਜ਼ੀ ਲਓ ਡਾਕਟਰ ਸਾਹਿਬ, ਤਿੰਨ ਹੌਟਲਾਈਨਾਂ ਪਾਈਆਂ ਹੋਈਆਂ। ਹੌਟਲਾਈਨ ਹੈ ਜਿਹੜਾ ਲੋਕਲ ਲੈਵਲ ਤੇ ਜਿਹੜਾ ਫਾਲਟ ਆਇਆ ਸੀ ਆਪਰੇਸ਼ਨ ਥੀਏਟਰ ਦੇ ਵਿੱਚ, ਉਹ ਵੀ ਰੈਕਟੀਫਾਈ ਕਰਤਾ, ਜਨਰੇਟਰ ਨੇ ਵੀ ਕੰਮ ਕੀਤਾ ਔਰ ਜਿਹੜਾ UPS ਹੈ ਉਹਨੇ ਵੀ ਕੰਮ ਕੀਤਾ, ਐਮਰਜੈਂਸੀ ਸਿਸਟਮਸ ਨੇ ਕੰਮ ਕੀਤਾ। ਆਪਰੇਸ਼ਨ ਬਿਲਕੁਲ ਠੀਕ ਹੋਇਆ, ਪੇਸ਼ੈਂਟ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਕੀ ਮੈਂ ਸਭ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ ਹਸਪੀਟਲ ਦੇ ਜਿਹੜੇ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ, ਉਹਨੂੰ ਬਿਨਾਂ ਮਤਲਬ ਦੇ ਕੋਈ ਬਹੁਤ ਜ਼ਿਆਦਾ ਇਹਨੂੰ ਉਹ ਨਹੀਂ ਕਰਨਾ ਚਾਹੀਦਾ। ਤੇ ਬਿਲਕੁਲ ਠੀਕ ਹੈ ਜੀ, ਮਰੀਜ਼ ਠੀਕ ਹੈ, ਸਾਰਾ ਕੁਝ ਠੀਕ ਹੈ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਸਾਰਾ ਕੁਝ ਕਰ ਰਹੇ ਹਾਂ। ਠੀਕ ਹੈ, ਬਹੁਤ ਬਹੁਤ ਧੰਨਵਾਦ।